ਮੇਰਾ ਨਾਮ ਜੈਸਮੀਨਾ ਪਿੰਡ ਚੌਰਮਾਰ ਮੇਰੀ ਮੰਮੀ ਪਿਪਾਹ ਅਗੀ ਉਹਦੇ ਗੁਰ ਦੇ ਖਰਾਬ ਆ ਗਏ ਉਹ ਮੈਂ ਠੀਕ ਨਹੀਂ ਹਸਪਤਾਲ ਚ ਦਾਖਲ ਨਹੀਂ ਮੇਰਾ ਡਾਕਟਰ ਹੀ ਬੋ ਮਾਰਾਗਾ ਐਸਾ ਨੂੰ ਬਸ ਸਕੂਲ ਨਾਲ ਅਸਤੇ ਤਾਰ ਨਹੀਂ ਕਰਦਾਗਾ ਨਾਲ ਸੰ ਨੂੰ ਬਰੋਟੀ ਬਤਾ ਕੇ ਲੇਦਾ ਮੇਰੀ ਮੰਮੀ ਦਾ ਨਾਸ ਕਰਾ ਤੋ ਸਾਰੇ ਕੋਲ ਪੈਸੇ ਨਹੀਂ ਤੁਮ ਕੋ ਸਕੂਲ ਦੇ ਦੇ ਤਾ ਮੇਰੀ ਮੰਮਾ ਕਰਿਆ ਨਹੀਂ ਰਸ ਸਕੂਲ ਪੇ ਜਾ ਗਰੋ ਮੈਂ ਸਕੂਲ ਬੇ ਨਹੀਂ ਜਾਂਦੀ ਮम्मी ਮੈਂ ਸਿੱਧਾ ਨਾ ਸਕੂਲ ਮੇਰੀ ਪੇਸਦਾ ਫੋੜ ਦੇ ਹੱਥ ਬੰਨ ਕੇ ਬੇਨਤੀ ਮੈਂ ਮਮਾ ਮੇਰਾ ਸਿੱਧੀ ਸਿੱਧੀ ਲਾਸ਼ ਕਰਾ ਦਿਓ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ ਅੱਜ ਆਪਾਂ ਇਹ ਛੋਟੀ ਜੀ ਬੇਟੀ ਐ ਜੈਸਮੀਨ ਕੌਰ ਪਿੰਡ ਚੋਰਮਾਰ ਜ਼ਿਲ੍ਹਾ सिरसा ਹਰਿਆਣਾ ਦੇ ਵਿੱਚ ਆ ਇਹ ਛੋਟੀ ਜੀ ਬੇਟੀ ਦੀ ਮਾਂ ਬਿਮਾਰ ਆ ਬਠਿੰਡੇ ਦਾਖਲਾ ਹਸਤਾਲ ਦੇ ਵਿੱਚ ਇਹਦੀ ਮੰਮੀ ਦੇ ਦੋਵੇਂ ਵਿਚਾਰੀ ਦੇ ਗੁਰਦੇ ਖਰਾਬ ਹੋ ਗਿਆ ਰੋਜ਼ ਡੈਲ ਸੁੰਦੇ ਆ ਤੇ ਵਿਚਾਰੇ ਬੱਚੇ ਬਹੁਤ ਹੀ ਕਰੋ ਤੰਗਾ ਕਿਉਂਕਿ ਇਹਨਾਂ ਦਾ ਡੈਡੀ ਵੀ ਬਿਮਾਰ ਰਹਿੰਦਾ ਤੇ ਵਿਚਾਰੇ ਕੁੜੀ ਤੋ ਆ ਕੇ ਪੁੱਛਿਆ ਤਾਂ ਇਹਦੇ ਵੀ ਸੰਤਾ ਕੋਈ ਰੋਟੀ ਵੀ ਨਹੀਂ ਪਕਾ ਕੇ ਦਿੰਦਾ ਮੈਂ ਆਪ ਰੋਟੀਆਂ ਅੰਕਲ ਜੀ ਲਵੰਨੀ ਆ ਮੰਮੀ ਮੇਰੀ ਹਸਪਤਾਲ ਚ ਡੈਡੀ ਉਹਦੇ ਕੋਲੇ ਆ ਵੇਖ ਲੋ ਇਹ ਛੋਟੇ ਛੋਟੇ ਮਾਸੂਮ ਬੱਚੇ ਐ ਦੋਵੇਂ ਇਹ ਦੋਵੇਂ ਵਿਚਾਰੇ ਘਰੇ ਰਹਿੰਦੇ ਆ ਬਜ਼ੁਰਗਾਂ ਦੇ ਕੋਲੇ ਤੇ ਰੋਟੀ ਵਿਚਾਰੀ ਆ ਛੋਟੀ ਜੀ ਬੇਟੀ ਆਪ ਲੰਮਦੀ ਆ ਕੋਈ ਰੋਟੀ ਵੀ ਨਹੀਂ ਲਾ ਕੇ ਦਿੰਦਾ ਜਵਾਨਾ ਇਹੋ ਜਿਹਾ ਵੀਰੋ ਆਇਆ ਪਿਆ ਮੈਂ ਦਾਨੀ ਵੀਰ ਹੱਥ ਬੰਨ ਕੇ ਬੇਨਤੀ ਕਰਦਾ ਵੀ ਆ ਛੋਟੇ ਛੋਟੇ ਬੱਚਿਆਂ ਦੇ ਮੂੰਹ ਨੂੰ ਆਪਾਂ ਵੇਖ ਲੋ ਵੀ ਦਸਵੰਦ ਦੇਣਾ ਵੀਰ ਛੋਟੇ ਛੋਟੇ ਜਿਹੜੇ ਬੱਚੇ ਇਹਨਾਂ ਦੀ ਮਾਂ ਨੂੰ ਇਲਾਜ ਕਰਵਾਉਣਾ ਬਠਿੰਡੇ ਹਸਪਤਾਲ ਦੇ ਵਿੱਚ ਦਾਖਲਾ ਦੋਵੇਂ ਵਿਚਾਰੀ ਦੇ ਗੁਰਦੇ ਖਰਾਬ ਹੋ ਚੁੱਕੇ ਆ ਤੇ ਇਸ ਕਰਕੇ ਬਿਚਾਰੀ ਬੇਟੀ ਆਂ ਦੀ ਸੰਤੱਕ ਸਕੂਲ ਵੀ ਨਹੀਂ ਭੇਜਦਾ ਕਿ ਮੰਮੀ ਤਿਆਰ ਕਰਕੇ ਸਕੂਲ ਭੇਜ ਦਿੰਦੀ ਸੀ ਵੀ ਹੁਣ ਸਾਨੂੰ ਤਾਂ ਕੋਈ ਤਿਆਰ ਕਰਕੇ ਸਕੂਲ ਭੇਜਣ ਵਾਲਾ ਵੀ ਨਹੀਂ ਅਸੀਂ ਸਕੂਲ ਵੀ ਨਹੀਂ ਜਾ ਸਕਦੇ ਆਂਦੀ ਅੰਕਲ ਜੀ ਮੇਰੀ ਮੰਮੀ ਨੂੰ ਜਲਦੀ ਜਲਦੀ ਇਲਾਜ ਕਰਕੇ ਤੇ ਸਾਨੂੰ ਉਹਨੂੰ ਘਰੇ ਭੇਜ ਦਿਓ ਜੋ ਅਸੀਂ ਸਕੂਲ ਜਾਵੜਿਆ ਕਰਗੇ ਕਿਉਂਕਿ ਵਿਚਾਰੀ ਛੋਟੀ ਜੀ ਬੇਟੀ ਆ ਵੇਖੋ ਰੋਈ ਜਾਂਦੀ ਆ ਬੁਰਾ ਹਾਲ ਆ ਬੇਟੀ ਦਾ ਆਂਦੀ ਵੀ ਰੋਟੀ ਵੀ ਨਹੀਂ ਮੈਥੋਂ ਪਕਾਈ ਜਾਂਦੀ ਮੈਂ ਆਪ ਰੋਟੀਆਂ ਲੁੰਨੀ ਆ ਵੀ ਅੱਤਮਾ ਚ ਜਾਂਦੇ ਅੰਕਲ ਜੀ ਮੈਂ ਕੀ ਕਰਾਂ ਮੇਰੀ ਮੰਮੀ ਨੂੰ ਜਲਦੀ ਜਲਦੀ ਇਲਾਜ ਕਰਾ ਦਿਓ ਤੇ ਮੇਰੀ ਮੰਮੀ ਠੀਕ ਹੋ ਜੇ ਫਿਰ ਅਸੀਂ ਸਕੂਲ ਵੀ ਜਾਵੜਿਆ ਕਰਾਂਗੇ ਤੇ ਰੋਟੀਆਂ ਵੀ ਮੇਰੀ ਮੰਮੀ ਆਪੇ ਲਾ ਲਿਆ ਕਰੂਗੀ ਬਹੁਤ ਦਾਨੀ ਵੀਰੋ ਇਹ ਵਿਚਾਰੇ ਬੱਚੇ ਦੁਖੀ ਹੈ ਜਿੰਨਾ ਵੀ ਕਹਿਦਗੇ ਉਹਨੇ ਦੁਖੀ ਆ ਕਿਉਂਕਿ ਇਹਨਾਂ ਦਾ ਪਿਓ ਵੀ ਬਿਮਾਰ ਰਹਿੰਦਾ ਵਿਚਾਰਾ ਤੇ ਇਹਨਾਂ ਦੀ ਮੰਮੀ ਦੇ ਦੋਵੇਂ ਗੁਰਦੇ ਖਰਾਬ ਆ ਇਸ ਕਰਕੇ ਦਸਵੰਧ ਦੇ ਵਿੱਚੋਂ ਥੋੜਾ ਥੋੜਾ ਦਸਵੰਧ ਦੇ ਕੇ ਇਹ ਬੱਚਿਆਂ ਦੀ ਮਾਤਾ ਨੂੰ ਆਪਾਂ ਠੀਕ ਕਰਾਉਣਾ ਜੋ ਬਠਿੰਡੇ ਕਈ ਬੇੜਾ ਹਸਪਤਾਲ ਦੇ ਵਿੱਚ ਦਾਖਲਾ ਤੇ ਜਿਹੜੇ ਵੀ ਦਸਵੰਦ ਨਹੀਂ ਦੇ ਸਕਦੇ ਉਹ ਵੀਰ ਵੀਡੀਓ ਨੂੰ ਸ਼ੇਅਰ ਕਰਕੇ ਦਾਨੀ ਵੀਰਾਂ ਤਾਈ ਪਹੁੰਚਾਇਆ ਕਰੋ ਉਹ ਵੀ ਇੱਕ ਦਸਵੰਦ ਆ ਜੇ ਆਪਾਂ ਦਸਵੰਦ ਨਹੀਂ ਦੇ ਸਕਦੇ ਨਾ ਵੀਡੀਓ ਨੂੰ ਸ਼ੇਅਰ ਕਰ ਸਕਦੇ ਆ ਵੀਰੋ ਇਹੋ ਜਿਹੀਆਂ ਵੀਡੀਓ ਸ਼ੇਅਰ ਕਰਿਆ ਕਰੋ ਜਿਹੜਾ ਕਿ ਬੱਚੇ ਮਾਸੂਮ ਬੱਚੇ ਇਹਨਾਂ ਦਾ ਭਲਾ ਹੋ ਜੇ ਵਿਚਾਰਾਂ ਦਾ ਇਹਨਾਂ ਦੀ ਮਾਂ ਠੀਕ ਹੋ ਜੇ ਤੇ ਅਰਦਾਸ ਵੀ ਕਰਿਓ ਵੀ ਭੈਣ ਜੀ ਜਲਦੀ ਠੀਕ ਹੋ ਕੇ ਆਪਦੇ ਬੱਚਿਆਂ ਚਾਵੇ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ